ਇੰਡਸਟਰੀ ਸੁੰਨੀ ਹੋ ਗਈ ਬਾਬਾ ਜੀ। ਉਹ ਜੋ ਭੱਲਾ ਸਾਹਿਬ ਦਾ ਕਰੈਕਟਰ ਹੁੰਦਾ ਸੀ, ਉਹਨਾਂ ਦੇ ਵਿੱਚ ਹੀ ਹਾਸੇ ਪਾਉਣੇ, ਵਿੱਚ ਹੀ ਉੱਚੀ ਲਾਊਡ ਵੀ ਬੋਲਣਾ, ਹਾਸੇ ਵੀ ਪਾਉਣੇ, ਸੀਰੀਅਸ ਵੀ ਕਰਨਾ। ਉਹ ਇੱਕੋ one of the army Bhalla Sahib, Bhalla Sahib ਤੁਹਾਨੂੰ ਜ਼ਰੂਰ ਨਹੀਂ ਜਾਣਾ ਚਾਹੀਦਾ ਇੱਦਾਂ।
ਸੰਘਾ ਭਾਜੀ, ਪੁਖਰਾਜ ਲਈ ਕੋਈ ਸੋਚ ਰਹੀ ਹੈ ਇੰਡਸਟਰੀ?
ਹਾਂਜੀ, ਮੈਂ ਭਾਜੀ, ਮੈਂ ਭੱਲਾ ਸਾਹਿਬ ਪੁਖਰਾਜ ਨਾਲ ਯਾਰ ਫਿਲਮ ਕੀਤੀ, ਤੇਰੀਆਂ ਮੇਰੀਆਂ ਹੇਰਾ ਫੇਰੀ। ਮੈਨੂੰ ਕਹਿੰਦੇ ਯਾਰ ਆਪਣੇ ਬੱਚੇ ਦੀ ਫਿਲਮ ਹੈ। ਮੈਂ ਕਿਹਾ ਭਾਜੀ ਮਾਰ ਕਰਦੇ ਪੂਰਾ ਸੀਨ ਕਰਨਾ ਠੰਡ ਦੇ ਵਿੱਚ ਪੂਰਾ, ਮਤਲਬ ਕਿ ਉਹ ਕਹਿਣਾ ਯਾਰ ਸੀਨ ਕਰ ਲਓ ਯਾਰ, ਤੁਸੀਂ ਕਰ ਲਓ ਕੀ ਯਾਰ, ਫੜ ਲਓ ਯਾਰ, ਕਰ ਲਓ ਯਾਰ, ਇੱਦਾਂ ਨਾ ਕਰੋ ਯਾਰ। ਬੜਾ ਪੁਖਰਾਜ ਨੂੰ ਬੂਸਟ ਅਪ ਕਿੰਨਾ ਕਰਦੇ। ਪੁਖਰਾਜ ਆਪ ਹੀ ਵਧੀਆ ਆਰਟਿਸਟ ਹੈ, ਪਰ ਉਹਨਾਂ ਨੇ ਬੜੀਆਂ ਫਿਲਮਾਂ ਕੀਤੀਆਂ।
ਜੀ। ਜੀ।
ਪੁਖਰਾਜ ਨੂੰ ਨੇਚਰਲੀ ਹੈ। ਚਲੋ ਹੁਣ ਪਰਮਾਤਮਾ ਨੇ ਭੱਲਾ ਸਾਹਿਬ ਦੇ ਸਾਹ ਹੀ ਇੰਨੇ ਦੇ ਕੇ ਕੀ ਕੀਤਾ, ਜੋੜ ਨਹੀਂ ਚੱਲਦਾ ਭਾਜੀ, ਕੀ ਜੋੜ ਗਰੀਬਾਂ ਦਾ।
ਜੀ।
ਉਹੀ ਬੰਦੇ ਗਰੀਬ ਸਾਡੇ ਨਾਲ ਘਾਟਾ, ਇਹ ਸਾਰੀ ਜ਼ਿੰਦਗੀ ਦਾ ਘਾਟਾ ਭਾਜੀ।
ਜੀ।
ਹੁਣ ਜਦੋਂ ਕੋਈ ਫਿਲਮ ਦੇਖਦੇ ਆ, ਮੇਰਾ ਇੱਕ ਬੜਾ ਵਾਇਰਲ ਹੋਣ ਡਈ ਸੀ ਇੱਕ ਮਿੰਟ ਵੀਡੀਓ, ਉਹ ਮੈਂ ਦੇਖੀ ਆ, ਨਾਲੇ ਮੇਰਾ ਮਨ ਬਈ ਯਾਰ ਇਹ ਬੰਦੇ ਨੂੰ
ਮਾਈਕ ਨੀਚੇ ਕਰ ਲਓ।
ਭੱਲਾ ਸਾਹਿਬ ਨਹੀਂ ਆ ਸਕਦੇ, ਭੱਲਾ ਸਾਹਿਬ।
ਸੰਘਾ ਸਰ, ਅੱਜ ਉਹਨਾਂ ਦੇ ਨਾਲ ਬਿਤਾਇਆ ਹੋਇਆ ਕਿਹੜਾ ਲਮਹਾ ਤੁਹਾਨੂੰ ਯਾਦ ਆ ਰਿਹਾ? ਕਿਹੜੀ ਚੀਜ਼ ਤੁਹਾਡੀ ਉਹਨਾਂ ਦੇ ਨਾਲ ਸਭ ਤੋਂ ਵੱਧ ਯਾਦਗਾਰ ਹੈ?
ਮੈਂ ਹੁਣੇ ਹੀ ਦੱਸਿਆ ਜੀ, ਜਦੋਂ ਭਾਈ ਹੋਟਲ ਚੋਂ ਨਿਕਲੇ ਕਾਹਲੀ ਕਾਹਲੀ ਤੇ ਮੈਂ ਉਹਨੂੰ ਕਹਿਣਾ, ਮੈਂ ਕਹਿਣਾ ਭਾਜੀ, ਉਹ ਕਹਿੰਦਾ ਯਾਰ ਮੈਂ ਬ੍ਰੇਕਫਾਸਟ ਕੀਤਾ, ਬ੍ਰੇਕਫਾਸਟ ਫਟਾਫਟ ਪੈਕ ਕੀਤਾ ਫਟਾਫਟ।
ਸਾਹਮਣੇ ਦੇਖ ਕੇ ਜੀ।
ਮੈਂ ਕਿਹਾ ਭਾਜੀ ਹੁਣ ਗੱਡੀ ਹੈ ਨਾ ਆਪਣੀ, ਫਲਾਈਟ ਲੱਗ ਜਾਣੀ ਹੈ ਵੀ ਆਪਾਂ ਦੇਖਾਂਗੇ ਤਾਂ। ਕਹਿੰਦਾ ਯਾਰ ਚੱਲ ਚੱਲ ਛੋਟੇ ਵੀਰ ਚੱਲ। ਉਹ ਫਟਾਫਟ ਬ੍ਰੇਕਫਾਸਟ ਜਾਂ ਬੱਚੀ ਗੱਡੀ 'ਚ ਪਾਇਆ, ਗੱਡੀਆਂ 'ਚ ਬਹਿ ਗਏ। ਉਹ ਨਾਲ ਹੀ ਜਦੋਂ ਅਸੀਂ ਖਾ ਖੂ ਕੇ ਤੇ ਉਹ ਮੈਨੂੰ ਚੇਤਾ ਆਇਆ, ਮੈਂ ਅਸੀਂ ਰਹਿੰਦੇ ਉੱਥੇ ਮਹੀਨਾ ਇਕੱਠੇ ਰਹੇ ਥਾਈਲੈਂਡ, ਜਿੰਦ ਜਾਨ ਫਿਲਮ ਬਣ ਰਹੀ, ਸ਼ੂਟਿੰਗ ਤੇ ਗਿਆ ਸੀ ਰਾਜਵੀਰ ਜਵੰਦਾ ਭਾਜੀ ਵੀ ਨਾਲ, ਗਿੱਲ ਵੀ ਨਾਲ ਸੀਗਾ, ਇਹਨੇ ਡਾਇਲੋਗ ਲਿਖੇ ਸੀ, ਆਪਣਾ ਮੁੰਡਾ ਸੀਗਾ ਦੀਦਾਰ ਗਿੱਲ, ਤੇ ਇਕੱਠੇ ਸੀਗੇ।
Thank you.
ਤੇ ਮੈਂ ਕਿਹਾ ਭਾਜੀ ਤੁਸੀਂ ਬ੍ਰੇਕਫਾਸਟ ਕਰਨਾ ਯਾਰ, ਤੁਸੀਂ ਤਾਂ ਯਾਰ ਇੱਕ ਉਹ ਇੰਜੈਕਸ਼ਨ ਜਿਹਾ ਲੈਂਦੇ ਹੁੰਦੇ ਆ ਹਨਾ। ਉਹ ਕਹਿੰਦੇ ਮੈਨੂੰ ਗਾਲ ਕੱਢ ਕੇ ਕਹਿੰਦੇ ਉਹ ਸਾਲਿਆ ਚੇਤਾ ਕਰਾਤਾ ਓਏ, ਮੈਨੂੰ ਜੱਫੀ ਪਾਈ ਯਾਰ। ਉਹ ਮੈਨੂੰ ਉਹਨੇ ਜੱਫੀ ਪਾ ਕੇ ਮੈਨੂੰ ਉਹਨੇ ਕਲਾਵੇ ਚ ਲਿਆ, ਕਹਿੰਦੇ ਯਾਰ ਚੰਗਾ ਹੋਇਆ ਯਾਰ ਤੂੰ ਮੈਨੂੰ ਯਾਦ ਕਰਾ ਤੇ ਬੜਾ ਬੜਾ ਇੰਜੈਕਸ਼ਨ ਲੈ। ਹੁਣ ਇਦਾਂ ਦੇ ਇਨਸੀਡੈਂਟ ਬਹੁਤ ਆ ਭਾਜੀ, ਕਿਹੜਾ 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 ਤੁਹਾਨੂੰ ਇਨਸੀਡੈਂਟ ਦੇ ਕਿੰਨਾ ਹੀ ਸਮਾਂ ਲੱਗ ਜਾਣਾ। ਕੋਈ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ, ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨੂੰ ਇਹੋ ਜੀ ਆਪਣੇ ਨਾ ਆਪਣੇ ਦਿਲ ਦੇ ਨਾਲ ਲਾ ਕੇ ਰੱਖੀ। ਮਾਰ ਲਵ you.